ਬੰਬੀਹਾ ਗੈਂਗ ਦੇ ਵੱਲੋਂ ਇੱਕ ਹੋਰ ਵੱਡਾ ਕਾਂਡ ਕਰ ਦਿੱਤਾ ਗਿਆ। ਜੀ ਹਾਂ, ਇੱਕ ਲਗਜ਼ਰੀ ਕਾਰ ਦੇ ਸ਼ੋਰੂਮ ਦੇ ਵਿੱਚ ਦਾਖਲ ਹੋ ਕੇ ਤੇ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ ਹੈ, ਜਿਸ ਦੇ ਵਿੱਚ ਸੱਤ ਲੋਕ ਜ਼ਖਮੀ ਹੋ ਚੁੱਕੇ ਨੇ, ਜਿਸ ਦੇ ਵਿੱਚ ਭਾਜਪਾ ਦਾ ਵੀ ਆਗੂ ਦੱਸਿਆ ਜਾ ਰਿਹਾ ਕਿ ਸ਼ੋਰੂਮ ਦੇ ਵਿੱਚ ਮੌਜੂਦ ਸੀਗਾ ਔਰ ਉਸ ਦਰਮਿਆਨ ਬੰਬੀਹਾ ਗੈਂਗ ਦੇ ਕੁਝ ਗੁਰਗੇ ਆਉਂਦੇ ਨੇ ਔਰ ਤਾੜ-ਤਾੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਔਰ ਇਸ ਦੇ ਪਿੱਛੇ ਦਾ ਮਕਸਦ ਜਿਹੜਾ ਉਹ ਦੱਸਿਆ ਜਾ ਰਿਹਾ ਕਿ ਪੰਜ ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਹੈ ਕਿ ਪੰਜ ਕਰੋੜ ਰੁਪਈਆ ਸਾਨੂੰ ਦਿੱਤਾ ਜਾਵੇ, ਨਹੀਂ ਤਾਂ ਅਸੀਂ ਫਾਇਰਿੰਗ ਕਰ ਦਿਆਂਗੇ। ਪੰਜ ਕਰੋੜ ਤਾਂ ਨਹੀਂ ਮਿਲਿਆ, ਪਰ ਫਾਇਰਿੰਗ ਕਰ ਦਿੱਤੀ ਹੈ ਇੱਥੇ ਬੰਬੀਹਾ ਗੈਂਗ ਦੇ ਗੁਰਗਿਆਂ ਨੇ। ਸੀਸੀਟੀਵੀ ਤਸਵੀਰਾਂ ਦੇ ਵਿੱਚ ਪੂਰੀ ਦੀ ਪੂਰੀ ਘਟਨਾ, ਖੌਫਨਾਕ ਮੰਜ਼ਰ ਜਿਹੜਾ ਉਹ ਕੈਦ ਹੋ ਚੁੱਕਿਆ ਹੈ, ਤੁਸੀਂ ਦੇਖ ਹੀ ਸਕਦੇ ਹੋ। ਦਿੱਲੀ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਦਿੱਲੀ ਦੇ ਪੱਛਮੀ ਸਾਈਡ ਤੇ ਕਾਰਾਂ ਦਾ ਇਹ ਲਗਜ਼ਰੀ ਸ਼ੋਰੂਮ ਹੈ, ਜਿੱਥੇ ਬੰਬੀਹਾ ਗੈਂਗ ਦੇ ਨਾਲ ਇਸ ਦੇ ਤਾਰ ਜੁੜੇ ਨੇ ਕਿ ਉਹਨਾਂ ਦੇ ਗੁਰਗੇ ਹੈ ਜਿਨ੍ਹਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪੰਜ ਕਰੋੜ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਸੀ, ਪੰਜ ਕਰੋੜ ਰੁਪਈਆ ਨਹੀਂ ਮਿਲਿਆ ਤਾਂ ਉਸ ਤੋਂ ਬਾਅਦ ਅੰਨ੍ਹੇਵਾਹ ਲਗਾਤਾਰ ਫਾਇਰਿੰਗ ਕਰ ਦਿੱਤੀ ਹੈ। ਇਸ ਦੇ ਵਿੱਚ ਨੀਰਜ ਬਵਾਨਾ ਗੈਂਗਸਟਰ ਦਾ ਨਾਮ ਤੁਸੀਂ ਬੜਾ ਸੁਰਖੀਆਂ ਦੇ ਵਿੱਚ ਸੁਣਿਆ ਹੈ, ਨੀਰਜ ਬਵਾਨਾ ਦੀ ਵੀ ਸ਼ਮੂਲੀਅਤ ਦੱਸੀ ਗਈ ਹੈ ਔਰ ਨਵੀਨ ਬਾਲੀ ਉਸ ਦਾ ਵੀ ਨਾਮ ਸਾਹਮਣੇ ਆ ਰਿਹਾ ਕਿ ਇਹਨਾਂ ਦੋਨਾਂ ਦੇ ਉੱਪਰ ਹੀ ਇਹਦਾ ਜਿਹੜਾ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਵੱਲੋਂ ਪਲੈਨਿੰਗ ਕੀਤੀ ਗਈ ਹੈ, ਇਹਨਾਂ ਨੇ ਹੀ ਆਪਣੇ ਗੁਰਗੇ ਗਾੜੀ ਤਿਆਰ ਕੀਤੇ ਔਰ ਇਸ ਦੇ ਵਿਦੇਸ਼ ਦੇ ਵਿੱਚ ਵੀ ਲਿੰਕ ਜੁੜਦੇ ਹੈ ਕਿ ਪੁਰਤਗਾਲ ਦੇ ਵਿੱਚ ਬੈਠ ਕੇ ਇੱਕ ਮਾਸਟਰਮਾਈਂਡ ਦੇ ਵੱਲੋਂ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇੱਕ ਪੁਰਤਗਾਲ ਦੇ ਵਿੱਚ ਹੈ ਮਾਸਟਰਮਾਈਂਡ ਜਿਨੇ ਨੀਰਜ ਬਵਾਨਾ ਤੇ ਨਵੀਨ ਬਾਲੀ ਦੇ ਨਾਲ ਸੰਪਰਕ ਕੀਤਾ ਤੇ ਉਸ ਤੋਂ ਬਾਅਦ ਇਹ ਗੁਰਗੇ ਤਿਆਰ ਕਰਕੇ ਤੇ ਪੰਜ ਕਰੋੜ ਰੁਪਏ ਦੀ ਫਿਰੌਤੀ ਦੇ ਆਧਾਰ ਤੇ ਉੱਥੇ ਗਏ ਸੀਗੇ, ਫਿਰੌਤੀ ਨਹੀਂ ਮਿਲੀ ਤੇ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ ਹੈ। ਔਰ ਸੱਤ ਜਣੇ ਦੱਸਿਆ ਜਾ ਰਿਹਾ ਕਿ ਅੰਦਰ ਸ਼ੋਰੂਮ ਦੇ ਵਿੱਚ ਮੌਜੂਦ ਸੀ, ਜਿਨ੍ਹਾਂ ਦੇ ਵਿੱਚ ਇੱਕ ਕਾਰਜਕਾਰੀ ਨੁਮਾਇੰਦਾ ਜਿਹੜਾ ਆ ਭਾਜਪਾ ਦਾ ਉਹ ਵੀ ਸ਼ਾਮਿਲ ਹੈ, ਜਿਹੜਾ ਅੰਦਰ ਬੈਠਾ ਹੋਇਆ ਸੀਗਾ ਕਾਰ ਦੇ ਸ਼ੋਰੂਮ ਦੇ ਅੰਦਰ, ਅਤੇ ਹੋਰ ਕਈ ਨਾਲ ਵਿਅਕਤੀ ਬੈਠੇ ਹੋਏ ਸੀ ਜਿਨ੍ਹਾਂ ਤੇ ਲਗਾਤਾਰ ਫਾਇਰਿੰਗ ਕਰ ਦਿੱਤੀ ਗਈ। ਔਰ ਬਿਨਾਂ ਬੇਖੌਫ ਹੋ ਕੇ ਤੁਸੀਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਦੇਖੋ ਤਾਂ ਬਾਹਰ ਆਣ ਕੇ ਵੀ ਫਾਇਰਿੰਗ ਕੀਤੀ ਜਾਂਦੀ ਹੈ, ਜਿਵੇਂ ਬਰਾਤੀ ਪਟਾਕੇ ਚਲਾਉਂਦੇ ਆ, ਇਸ ਤਰੀਕੇ ਦੇ ਨਾਲ ਫਾਇਰਿੰਗ ਜਿਹੜੀ ਹੈ ਹਵਾ ਦੇ ਵਿੱਚ ਉਹ ਇਹਨਾਂ ਨੇ ਬਾਹਰ ਆਣ ਕੇ, ਸ਼ੋਰੂਮ ਤੋਂ ਬਾਹਰ ਆਣ ਕੇ ਵੀ ਕੀਤੀ ਹੈ ਔਰ ਸ਼ੋਰੂਮ ਦੇ ਅੰਦਰ ਵੀ ਕੀਤੀ ਹੈ। ਲਗਜ਼ਰੀ ਗੱਡੀਆਂ ਦੇ ਸ਼ੀਸ਼ੇ ਤੱਕ ਟੁੱਟ ਚੁੱਕੇ ਨੇ, ਕੋਈ ਫਰਾਰੀ ਖੜੀ ਹੈ, ਕੋਈ ਫੋਰਚੂਨਰ ਹੈ, ਕੋਈ ਆਡੀ ਹੈ, ਉਹਨਾਂ ਦੇ ਵੀ ਸ਼ੀਸ਼ੇ ਤੱਕ ਜਿਹੜੇ ਉਹ ਟੁੱਟ ਚੁੱਕੇ ਨੇ। ਔਰ ਸੱਤ ਲੋਕ ਇਸ ਘਟਨਾ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਆ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸ਼ੋਰੂਮ ਦੇ ਮਾਲਕ ਤੋਂ ਆਣ ਕੇ ਸਿੱਧਿਆਂ ਹੀ ਪੰਜ ਕਰੋੜ ਰੁਪਈਆ ਮੰਗ ਲਿਆ ਕਿ ਪੰਜ ਕਰੋੜ ਇੱਥੇ ਰੱਖ ਦੇ, ਨਹੀਂ ਤਾਂ ਤੇਰੀ ਜਾਨ ਅਸੀਂ ਲੈ ਲਾਂਗੇ। ਤਾਂ ਕਿਵੇਂ ਨਾ ਕਿਵੇਂ ਕਰਕੇ ਉਹ ਆਪਣਾ ਵੀ ਬਚਾਅ ਕਰਦੇ ਆ, ਪਰ ਫਾਇਰਿੰਗ ਕੀਤੀ ਜਾਂਦੀ ਹੈ। ਕਾਰਾਂ ਦਾ ਨੁਕਸਾਨ ਵੀ ਹੋਇਆ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਪਰ ਕਹਿ ਲਈਏ ਕਿ ਗੰਭੀਰ ਰੂਪ ਦੇ ਨਾਲ ਜ਼ਖਮੀ ਜ਼ਰੂਰ ਦੱਸੇ ਜਾ ਰਹੇ ਹੈ। ਸ਼ੂਟਰਾਂ ਦੀ ਪਹਿਚਾਣ ਅਜੇ ਹੋਣੀ ਬਾਕੀ ਹੈ, ਪਰ ਪੁਲਿਸ ਜਾਂਚ ਕਰ ਰਹੀ ਹੈ ਇਸ ਮਾਮਲੇ ਦੀ। ਤਾਂ ਤਾਰਾਂ ਕਿਤੇ ਨਾ ਕਿਤੇ ਬੰਬੀਹਾ ਗੈਂਗ ਦੇ ਨਾਲ ਜੁੜਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਨੀਰਜ ਬਵਾਨਾ ਦੇ ਨਾਲ ਇਹ ਤਾਰਾਂ ਜੁੜਦੀਆਂ ਨੇ ਔਰ ਇੱਕ ਪੁਰਤਗਾਲ ਦੇ ਵਿੱਚ ਬੈਠਾ ਹੈ, ਦੱਸਿਆ ਜਾ ਰਿਹਾ ਕਿ ਗੈਂਗਸਟਰ ਜਿਹਦੇ ਇਸ ਹਮਲੇ ਦੇ ਨਾਲ ਲਿੰਕ ਜੁੜਦੇ ਆ। ਉਹਨਾਂ ਦਾ ਕੰਮ ਇਹੀ ਹੈ ਫਿਰੌਤੀ ਮੰਗਣ ਦਾ। ਫਿਰੌਤੀ ਕਿਸੇ ਦੇ ਵੱਲੋਂ ਨਾ ਦਿੱਤੀ ਜਾਵੇ ਤੇ ਹਮਲਾ ਕਰ ਦਿੰਦੇ ਹੈ, ਜਿਵੇਂ ਇਸ ਸ਼ੋਰੂਮ ਤੇ ਫਾਇਰਿੰਗ ਕੀਤੀ ਗਈ ਹੈ, ਲਗਜ਼ਰੀ ਗੱਡੀਆਂ ਵਾਲੇ ਸ਼ੋਰੂਮ ਤੇ। ਤਸਵੀਰਾਂ ਦੇਖ ਸਕਦੇ ਹੋ, ਲੋਕ ਵੀ ਥਰ-ਥਰ ਕੰਬ ਗਏ ਨੇ ਕਿਉਂਕਿ ਇਹ ਰਿਹਾਇਸ਼ੀ ਏਰੀਆ ਹੈ, ਹਾਈਵੇ ਦੇ ਨਾਲ ਲੱਗਦਾ ਹੈ ਬਿਲਕੁਲ ਇਹ ਸ਼ੋਰੂਮ ਹੈ ਲਗਜ਼ਰੀ ਗੱਡੀਆਂ ਦਾ ਔਰ ਜਿੱਥੇ ਇਹ ਫਾਇਰਿੰਗ ਹੁੰਦੀ ਹੈ। ਰਾਤ ਦਾ ਸਮਾਂ ਹੈ ਤਕਰੀਬਨ ਜਦੋਂ ਸਾਰੇ ਇਸ ਸ਼ੋਰੂਮ ਦੇ ਵਿੱਚ ਮੌਜੂਦ ਸੀ, ਕਿਉਂਕਿ ਆਮ ਤੌਰ ਤੇ ਜਿਹੜੇ ਸ਼ਹਿਰਾਂ ਦੀ ਗੱਲ ਕਰੀਏ ਤਾਂ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਤੱਕ ਜਿਹੜੇ ਸ਼ੋਰੂਮ ਹੈ ਉਹ ਖੁੱਲੇ ਰਹਿੰਦੇ ਆ ਖਾਸ ਤੌਰ ਤੇ। ਤਾਂ ਇਸੇ ਤਰੀਕੇ ਦੇ ਨਾਲ ਇਹ ਥੋੜਾ ਸ਼ਾਮ ਦਾ ਸਮਾਂ ਦੱਸਿਆ ਜਾ ਰਿਹਾ ਜਦੋਂ ਫਾਇਰਿੰਗ ਕੀਤੀ ਗਈ ਹੈ ਔਰ ਫਾਇਰਿੰਗ ਕਰਕੇ ਤੇ ਸ਼ੂਟਰ ਜਿਹੜੇ ਮੌਕੇ ਤੋਂ ਫਰਾਰ ਹੋ ਚੁੱਕੇ ਆ, ਬਟ ਜਾਂਚ ਇਸ ਦੀ ਵੱਡੇ ਪੱਧਰ ਤੇ ਚੱਲ ਰਹੀ ਹੈ ਕਿਉਂਕਿ ਬੰਬੀਹਾ ਗੈਂਗ ਦਾ ਇੱਥੇ ਨਾਮ ਜੁੜਦਾ ਹੋਇਆ ਦਿਖਾਈ ਦੇ ਰਿਹਾ। ਗੈਂਗਸਟਰ ਬਾਲੀ ਤੇ ਬਵਾਨਾ ਦੇ ਨਾਮ ਦੇ ਨਾਲ ਨਾਲ ਪੁਰਤਗਾਲ ਦੇ ਵਿੱਚ ਬੈਠੇ ਗੈਂਗਸਟਰ ਦਾ ਵੀ ਨਾਮ ਸਾਹਮਣੇ ਆ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਪੂਰੀ ਘਟਨਾ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਚੁੱਕੀਆਂ ਨੇ। ਬਿਨਾਂ ਕਿਸੇ ਖੌਫ ਤੋਂ ਤਾੜ-ਤਾੜ ਅੰਨ੍ਹੇਵਾਹ ਫਾਇਰਿੰਗ ਜਿਹੜੀ ਹੈ ਉਹ ਗੁਰਗਿਆਂ ਦੇ।